ਲਾਈਟ ਆਨ ਕਰਦਾ ਆਪਣਾ ਨਾਮ ਦੱਸ ਠੀਕ ਹੈ ਮੇਰਾ ਨਾਮ ਸਿਓਨ ਹੈ ਅੱਛਾ ਤੁਸੀਂ ਇਹ concept ਲੈਂਦਾ ਹੋਇਆ ਸਿਟੀ ਦੇ ਵਿੱਚ ਲਗਾ ਰਹੇ ਜੀ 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 ਕੀ ਮਨਸ ਆਈਡੀਆ ਕਿਹੋ ਆ ਆ ਆਈਡੀਆ ਜਿਹੜਾ ਆ ਇਹ ਫੋਰਨ ਦਾ ਆਈਡੀਆ ਹੈ ਫੂਡ ਬੱਸਸ ਦਾ ਫੂਡ ਟਰੱਕਸ ਦਾ ਸੋ ਅਸੀਂ ਵੀ ਉਸੇ ਟ੍ਰੈਂਡ ਨੂੰ ਅਸੀਂ ਵੀ ਉਸੇ ਚੀਜ਼ ਨੂੰ ਫਾਲੋ ਕਰਦੇ ਹੋਏ ਸੋਚਿਆ ਕਿ ਇੱਕ ਆਪਣਾ ਬਿਜ਼ਨਸ ਸੈਟਅਪ ਕੀਤਾ ਜਾਵੇ ਸੋ ਆਪਣੇ ਹੀ ਹੋਮ ਆਰਥ ਤੇ ਉਤੇ ਸੋ ਇਸ ਕਰਕੇ ਅਸੀਂ ਜਿਹੜਾ ਇਹ ਬਿਜ਼ਨਸ ਕੋਲਣ ਦੀ ਸੋਚੀ ਤੁਸੀਂ ਆਪਣੇ ਬਾਰੇ ਦੱਸੋਗੇ ਥੋੜਾ ਜਿਆਦਾ ਤੁਸੀਂ ਪਹਿਲੇ ਕੀ ਕਰਦੇ ਸੀ ਹੈ ਤੁਹਾਡੀ ਐਜੂਕੇਸ਼ਨ ਅ ਮੈਂ ਪੋਸਟ ਗ੍ਰੈਜੂਏਟ ਹਾਂ ਇੰਗਲਿਸ਼ ਦੇ ਵਿੱਚ ਤੇ ਮੈਂ ਪਹਿਲਾਂ ਜੌਬ ਕਰਦਾ ਸੀਗਾ ਇੰਗਲਿਸ਼ ਪ੍ਰੋਫੈਸਰ ਰਹੀ ਹਾਂ ਮੈਂ ਤੇ ਉਸ ਤੋਂ ਬਾਅਦ ਵਿੱਚ ਸੋਚਦੇ ਸੋਚਦੇ ਵੀ ਸੋਚਿਆ ਕਿ ਚਲੋ ਆਪਣਾ ਇੱਕ ਬਿਜ਼ਨਸ ਦਾ ਸੈਟਅਪ ਹੋਣਾ ਚਾਹੀਦਾ ਤੇ ਫਿਰ ਫਿਰ ਮੈਂ ਇਹੜਾ ਸੈਟਅਪ ਆ ਉਹ ਓਪਨ ਕੀਤਾ ਬਟਾਲੇ ਸ਼ਹਿਰ ਦੇ ਵਿੱਚ ਐਮਏ ਹੀਸ਼ ਕਰਨ ਤੋਂ ਬਾਅਦ ਤੁਸੀਂ ਫੀਚਰ ਹੋਏ ਪ੍ਰੋਫੈਸਰ ਵਾਲੇ ਦੇ ਵਿੱਚ ਹਾਂਜੀ ਕਿ ਉਹ ਕੁੱਟਾ ਸ਼ੁਰੂ ਕਰਨਾ ਇੱਕ ਡਿਫਰੈਂਟ ਜੀ ਗੱਲ ਨਹੀਂ ਲੱਗੀ ਆ ਹਾਂ ਪੜ੍ਹਨ ਦਾ ਵੀ ਬਹੁਤ ਸ਼ੌਂਕ ਰਿਹਾ ਹੈ ਮੈਨੂੰ ਤੇ ਫਿਰ ਕਾਲਜ ਤੋਂ ਪਾਸ ਆਊਟ ਹੁੰਦਿਆਂ ਹੀ ਮੈਨੂੰ ਆ ਜੌਬ ਮਿਲ ਗਈ ਕਾਲਜ ਦੇ ਵਿੱਚ ਇੱਕ ਦੇ ਵਿੱਚ ਐਜ਼ ਅ ਅਸਿਸਟੈਂਟ ਪ੍ਰੋਫੈਸਰ ਇੰਗਲਿਸ਼ ਦਾ ਮੈਰੇ ਆਇਆ ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਵਿਦੇਸ਼ ਜਾਣ ਦਾ ਸੋਚਿਆ ਸੀਗਾ ਮੈਂ ਪਰ ਫਿਰ ਸੋਚਿਆ ਕਿ ਆਪਣੀ ਫੈਮਿਲੀ ਦੇ ਵਿੱਚ ਰਵਾਂ ਤੇ ਜੌਬ ਤੋਂ ਇਲਾਵਾ ਕੋਈ ਅਦਾ ਦਾ ਬਿਜ਼ਨਸ ਸੈਟ ਅਪ ਕੀਤਾ ਜਾਵੇ ਕਿ ਜेन ਅਲਸੀ ਫੈਮਿਲੀ ਚ ਵੀ ਰਹੀਏ ਤੇ ਇਨਕਮ ਵੀ ਹੁੰਦੀ ਰਹੇ ਨਾਲ ਫੈਮਿਲੀ ਦੀ ਸਪੋਰਟ ਤੇ ਕਿਉਂ ਫੈਮਿਲੀ ਦੀ ਸਪੋਰਟ ਬਹੁਤ ਜ਼ਿਆਦਾ ਯਾਰ ਕਿਉਂਕਿ ਇੱਕ ਪ੍ਰੋਫੈਸਰਟ ਲੈਵਲ ਤੋਂ ਇੱਕ ਜੌਬ ਨੂੰ ਡ੍ਰੌਪ ਕਰਨਾ ਤੇ ਉਸ ਤੋਂ ਬਾਅਦ ਦੇ ਵਿੱਚ ਫੈਮਿਲੀ ਦੀ ਐਕਸੈਪਟੈਂਸ ਕਿ ਉਧਰ ਹਰਮਨੀਆਨ ਲਗਾਤਾਰ ਪੈਸੇ ਆ ਹੀ ਰਹੇ ਆ ਤੇ ਲਗਾਣਾ ਕੁਝ ਨਹੀਂ ਹੈ ਬਸ ਇਹਦੇ ਤੇ ਖੁਦ ਸਾਰੇ ਪੈਸੇ ਲਗਾਉਣੇ ਆ ਤੇ ਉਸ ਤੋਂ ਬਾਅਦ ਦੇ ਵਿੱਚ ਵੀ ਉਸ ਨੂੰ ਚੰਗੇ ਤਰੀਕੇ ਨਾਲ ਸੈਟ ਅਪ ਕਰਨਾ ਹੈ ਕਿ ਫੈਮਿਲੀ ਦੇ ਆ ਪੇਸ਼ੈਂਟਸ ਲੈਵਲ ਹੋਣਾ ਤੇ ਨਾਲ ਖੜੇ ਹੋਣ ਦਾ ਲੈਵਲ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਬਾਕੀ ਮੇਰੇ ਫਰੈਂਡਸ ਨੇ ਵੀ ਬਹੁਤ ਜ਼ਿਆਦਾ ਸਾਥ ਦਿੱਤਾ ਹੈ ਕਈ ਲੋਕੀ ਇਹ ਵੀ ਸੋਚਦੇ ਆ ਨਾ ਕਿ ਮਤਲਬ ਦਸ ਫੂਡ ਡੇ ਆਪਾਂ ਨੂੰ ਦੇ ਉਹ ਸੋਚਦੇ ਕਿ ਇਹ ਜੌਬ ਜਿਹੜੀ ਹੈ ਬੜੀ ਸੁਖੀ ਹੈ ਇਹ ਚੀਜ਼ ਲੋਕਾਂ ਦੀ ਮੈਂਟੈਲਿਟੀ ਹੈ ਤੇ ਤੁਸੀਂ ਇੱਕ ਐਜੂਕੇਸ਼ਨਿਸਟ ਹੋ ਤੇ ਤੁਹਾਨੂੰ ਵੀ ਜੀ ਲੇ ਫੇਸ ਆਈ ਕਿ ਨਹੀਂ ਕਿ ਤੁਹਾਡੇ ਆਨਦਰ ਰੈਲਟਿਵਸ ਵਿੱਚ ਕੀ ਹੈ ਪ੍ਰੋਫੈਸਰ ਨੂੰ ਕੀ ਕਰ ਲੱਗ ਪਿਆ ਤੈਨੂੰ ਵੀ ਲੋੜ ਆ ਨਹੀਂ ਐਦਾ ਦਾ ਕਦੇ ਮੈਨੂੰ ਕੋਈ ਇਸ਼ੂ ਤਾਂ ਨਹੀਂ ਆਇਆ ਲੇਕਿਨ ਜੋ ਸਾਡਾ ਮੀਨੂ ਹੈ ਜਿਹੜੀਆਂ ਜੋ ਵੀ ਸਿਲੈਕਟਿਵ ਆਈਟਮਸ ਜਿਹੜੀਆਂ ਸਾਡੀਆਂ ਹੈਗੀਆਂ ਨੇ ਉਹ ਬਹੁਤ ਹੀ ਚੂਜ਼ੀ ਨੇ ਔਰ ਤੁਸੀਂ ਦੇਖੋਗੇ ਕਿ ਸਾਡੀਆਂ ਹੋਟਲ ਲੈਵਲ ਦੀਆਂ ਔਰ ਰੈਸਟੋਰੈਂਟ ਲੈਵਲ ਦੀਆਂ ਸਾਡੀਆਂ ਆਈਟਮਸ ਨੇ ਫੂਡ ਆਈਟਮਸ ਨੇ ਔਰ ਜਿਹੜੀਆਂ ਤੁਹਾਨੂੰ ਬਹੁਤ ਰੇਅਰ ਮਿਲਣਗੀਆਂ ਆਸ-ਪਾਸ ਤੋਂ ਸੋ ਅਗਰ ਤੁਸੀਂ ਟ੍ਰਾਈ ਕਰੋਗੇ ਸੱਚ ਮੈਂ ਤੁਹਾਨੂੰ ਲੱਗੂਗਾ ਫਰਕ ਪਤਾ ਲੱਗੇਗਾ ਜੇਕਰ ਕੁਝ ਖਾਸ ਟ੍ਰੇਨਿੰਗ ਨਹੀਂ ਲਈ ਜੀ ਇਹਦੀ ਖਾਸ ਟ੍ਰੇਨਿੰਗ ਹੁੰਦੀ ਹੈ ਇੰਸਟੀਚਿਊਟ ਨੇ ਸੋ ਉਹਨਾਂ ਦੀ ਟ੍ਰੇਨਿੰਗ ਹੁੰਦੀ ਹੈ ਔਰ ਉਸ ਟ੍ਰੇਨਿੰਗ ਤੋਂ ਬਾਅਦ ਦੇ ਵਿੱਚ ਫਿਰ ਅਸੀਂ ਇਸ ਨੂੰ ਲਾਂਚ ਕਰਦਾ ਹੈ ਕਿੰਨਾ ਲੋਕਾਂ ਦਾ ਪਿਆਰ ਬਣਦਾ ਹੈ ਲੋਕਾਂ ਦਾ ਪਿਆਰ ਬਹੁਤ ਜ਼ਿਆਦਾ ਹੈ ਤੇ ਲੋਕ ਖਾ ਕੇ ਬਹੁਤ ਖੁਸ਼ ਹੁੰਦੇ ਨੇ ਸਮਾਈਲ ਕਰਦੇ ਨੇ ਔਰ ਦੱਸਦੇ ਨੇ ਕਿ ਬਹੁਤ ਅੱਛਾ ਟੇਸਟ ਹੈ ਤੇ ਹੁਣੇ ਜੀ ਅਸੀਂ ਕੁਲਰ ਵੀਜ਼ਾ ਵੀ ਲਾਂਚ ਕੀਤਾ ਸੀਗਾ ਔਰ ਪੂਰੇ ਬਟਾਲਾ ਸ਼ਹਿਰ ਤੋਂ ਹੀ ਲੋਕ ਜਿਹੜੇ ਆ ਉਹ ਆ ਰਹੇ ਆ ਟੈਸਟ ਕਰਨ ਦੇ ਲਈ ਵੈਜ ਵਿੱਚ ਵੀ ਨਾਨ ਵੈਜ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਮਿਲ ਗਿਆ ਲੋਕਾਂ ਦਾ ਬੈਠੇ ਹੋਏ ਜਿਸੇ ਬੈਕਿੰਗ ਸੈਕਟਰ ਦੇ ਜਿਸੇ ਇਮੀਗ੍ਰੇਸ਼ਨ ਆਫਿਸਿਸ ਨੇ ਸ਼ਾਇਦ ਇੱਥੇ ਵੀ ਜਿਆਦਾ ਉਜੂਤਦਾ ਵੀ ਇੱਥੇ ਆ ਹਾਂ ਈਵਨ ਜਿੰਨੀਆਂ ਵੀ ਲੱਗੇ ਸਾਰੀਆਂ ਬੈਂਕਸ ਪੈਂਦੀਆਂ ਨੇ ਆਫਿਸਿਸ ਨੇ ਔਰ ਉਸ ਤੋਂ ਬਾਅਦ ਵਿੱਚ ਇਮੀਗ੍ਰੇਸ਼ਨ ਆਫਿਸਿਸ ਨੇ ਫਿਰ ਮੋਟਰ ਸੈਕਟਰ ਦੇ ਆਫਿਸਿਸ ਨੇ ਸ਼ਾਪਸ ਨੇ ਤਾਂ ਉਹ ਸਾਰੇ ਹੀ ਜਿਹੜੇ ਬਹੁਤ ਪਸੰਦ ਕਰਦੇ ਨੇ ਕਾਲ ਤੇ ਆਰਡਰ ਕਰਦੇ ਨੇ ਆਰਡਰ ਪ੍ਰਿਪੇਅਰ ਹੁੰਦਾ ਸੋ ਕੋਈ ਵਾਰ ਜੇ ਸਾਡੇ ਕੋਲ ਟਾਈਮ ਹੋਵੇ ਮੈਂ ਦੇ ਆਉਣਾ ਤੇ ਨਹੀਂ ਤਾਂ ਫਿਰ ਉਹ ਖੁਦ ਆ ਕੇ ਫਿਰ ਲੈ ਜਾਂਦੇ ਨੇ